ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਾ ਵੀਡੀਓ ਦਾ ਵਿਸ਼ਾ ਹੈ ਜੋ ਸੋਸ਼ਲ ਮੀਡੀਆ ਤੇ ਇਸ ਟਾਈਮ ਚੱਲ ਰਿਹਾ, ਜਿਹੜਾ ਬਾਦਲ ਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਦੇ ਗੁਨਾਹਾਂ ਦੀ ਜੋ ਮਾਫੀ ਮੰਗੀ ਗਈ ਆ ਤੇ ਸਿੰਘ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਜੋ ਸਜ਼ਾ ਲਾਈ ਗਈ ਆ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਆਇਆ, ਜੋ ਹੁਕਮ ਆਇਆ, ਉਸ ਨੂੰ ਅਸੀਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਸਿੱਖੀ ਰਵਾਇਤਾਂ ਦੇ ਅਨੁਸਾਰ ਜੋ ਉਹਨਾਂ ਨੇ ਸਜ਼ਾ ਲਾਤੀ, ਉਸ ਨੂੰ ਤਾਂ ਉਹ ਭੁਗਤ ਹੀ ਰਹੇ ਨੇ, ਚਾਹੇ ਗਲ 'ਚ ਫੱਟਾ ਪਾ ਕੇ ਸੁਖਬੀਰ ਬਾਦਲ ਬੈਠਾ ਦਰਬਾਰ ਸਾਹਿਬ ਦੇ ਮੂਹਰੇ, ਤੇ ਉਹ ਇੱਕ ਅਲੱਗ ਵਿਸ਼ਾ। ਪਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਤੱਕ ਇਹ ਵੀਡੀਓ ਇੰਨਾ ਇਹਨੂੰ ਸ਼ੇਅਰ ਕਰ ਦਿਓ, ਪਹੁੰਚਣੀ ਜ਼ਰੂਰੀ ਆ ਕਿ ਸੁਖਬੀਰ ਬਾਦਲ, ਜੇ ਤੂੰ ਚਾਹੁੰਦਾ ਨਾ, ਦੇਖ ਹੈ ਤਾਂ ਇਹ ਸਿਆਸੀ ਸਟੰਟ ਹੀ ਆ, ਕਿਉਂਕਿ ਵੋਟਾਂ ਤੁਹਾਨੂੰ ਹੁਣ ਪਤਾ ਲੱਗ ਗਿਆ ਕਿ ਮਹਾਰਾਜ ਨੇ ਤੁਹਾਡੀ ਮੰਜੀ ਆ ਜੋ ਮੋਧੀ ਮਾਰਤੀ, ਤੁਸੀਂ ਹੁਣ ਢਕਮੰਜਬਾਜ਼ੀਆਂ ਕਰ ਰਹੇ ਹੋ। ਪਰ ਜੇ ਤੂੰ ਸੱਚੇ ਦਿਲੋਂ ਚਾਹੁੰਦਾ ਕਿ ਪੰਜਾਬ ਦੇ ਲੋਕ ਮੈਨੂੰ ਮਾਫ ਕਰ ਦੇਣ, ਤਾਂ ਫਿਰ ਸੱਚੇ ਦਿਲੋਂ ਹੀ ਜੋ ਤੁਸੀਂ ਪੰਜਾਬ ਨੂੰ ਲੁੱਟਿਆ, ਜੋ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕੀਤਾ ਹੋਇਆ, ਪੰਜਾਬ ਦਾ ਲੁੱਟਿਆ ਹੋਇਆ ਪੈਸਾ ਤੇ ਸ਼੍ਰੋਮਣੀ ਕਮੇਟੀ ਦਾ ਮੌਜੂਦਾ ਜੋ ਪੈਸਾ ਜੋ ਚੱਲ ਰਿਹਾ ਇਸ ਟਾਈਮ ਸਿਸਟਮ, ਉਹਨੂੰ ਪੰਜਾਬ ਦੇ ਸਿੱਖਾਂ ਦੇ ਭਲੇ ਲਈ ਵਰਤਣਾ ਸ਼ੁਰੂ ਕਰ ਦਿਓ। ਦੇਖੋ, ਸ਼੍ਰੋਮਣੀ ਕਮੇਟੀ ਨੇ ਸਿੱਖੀ ਪ੍ਰਚਾਰ ਲਈ ਹੁਣ ਕੀ ਕੀਤਾ, ਸਭ ਨੂੰ ਪਤਾ। ਅੱਜ ਸਾਡੇ ਪੰਜਾਬ ਦੇ ਸਿੱਖਾਂ ਦੇ ਬੱਚਿਆਂ ਦੇ ਹਾਲਾਤ ਜੋ ਹੋਏ ਪਏ ਨੇ, ਉਹ ਕੀ ਹੋ ਚੁੱਕੇ ਨੇ, ਇਸ ਚੀਜ਼ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ। ਜੇ ਸ਼੍ਰੋਮਣੀ ਕਮੇਟੀ ਚਾਹੇ ਤਾਂ ਪੰਜਾਬ ਵਿੱਚ ਜੋ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਵਧੀਆ ਟੀਚਰ, ਗੁਰਸਿੱਖ ਮੁੰਡੇ ਕੁੜੀਆਂ ਜੋ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਬਾਣੀ ਦਾ ਗਿਆਨ, ਸਿੱਖ ਇਤਿਹਾਸ ਦਾ ਗਿਆਨ ਦੇਣ, ਉਹ ਟੀਚਰ ਰੱਖੇ ਜਾਣ ਤੇ ਤਨਖਾਹਾਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇਵੇ। ਦੂਸਰੇ ਪਾਸੇ ਜੋ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਨਾਲ ਹਮਦਰਦੀ ਛੱਡ ਕੇ ਸੁਖਬੀਰ ਬਾਦਲ ਸ਼੍ਰੋਮਣੀ ਕਮੇਟੀ ਨੂੰ ਇਹ ਕੰਮ ਕਰਨ ਦੇ ਲਈ ਪ੍ਰੇਰਿਤ ਕਰੇ, ਉਹਨਾਂ ਦਾ ਸਹਿਯੋਗ ਕਰੇ। ਜੋ ਸੁਖਬੀਰ ਬਾਦਲ ਨੇ ਪੰਜਾਬ ਲੁੱਟਿਆ, ਉਹ ਪੈਸਾ ਉਹ ਮਤਲਬ ਦੇਖ, ਇਸ ਗੱਲ ਦਾ ਸਭ ਨੂੰ ਪਤਾ ਕਿ ਰੋਟੀਆਂ ਤਾਂ ਦੋ ਹੀ ਖਾਣੀਆਂ ਨੇ, ਤੇ ਉਦੋਂ ਬਿਨਾਂ ਸੁਖਬੀਰ ਬਾਦਲ ਤੇਰਾ ਪਿਓ ਉਹ ਕੀ ਲੈ ਗਿਆ ਨਾਲ? ਬਸ ਤੂੰ ਇੰਨਾ ਹੀ ਸੋਚ ਲਈ। ਜਿੰਨਾ ਤੂੰ ਪੰਜਾਬ ਲੁੱਟਿਆ, ਸਭ ਨੂੰ ਪਤਾ ਇਸ ਗੱਲ ਦਾ, ਕਿਸੇ ਦੇ ਅੱਖਾਂ ਤੋਂ ਉਹਲੇ ਨਹੀਂ ਹੈਗੀਆਂ ਗੱਲਾਂ। ਉਹ ਤੂੰ ਲੱਖ ਉਸ ਨੂੰ ਲੀਗਲ ਦਿਖਾਈ ਜਾਵੇਂ ਵੀ ਮੇਰਾ ਤਾਂ ਆਹ ਬਿਜ਼ਨਸ ਆ, ਮੇਰਾ ਆਹ ਬਿਜ਼ਨਸ ਆ, ਮੇਰਾ ਇਦਾਂ ਵਾ, ਜੇ ਆ ਵੋ ਆ, ਉਹ ਸਭ ਨੂੰ ਹੀ ਪਤਾ ਕਿ ਬਣਿਆ ਕਿਵੇਂ ਆ। ਸੋ ਜੇ ਤੁਸੀਂ ਚਾਹੁੰਦੇ ਹੋ, ਬਾਦਲ ਦਲ ਵਾਲਿਆਂ ਨੂੰ ਮੇਰੀ ਬੇਨਤੀ ਹੈ, ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਲੋਕ ਤੁਹਾਨੂੰ ਮਾੜਾ ਮੋਟਾ ਦੁਬਾਰਾ ਮੂੰਹ ਲਾਉਣ, ਤਾਂ ਫਿਰ ਸੱਚੇ ਦਿਲੋਂ ਆਵੋ ਵੀ ਅਸੀਂ ਭਾਈ ਜੋ ਵੀ ਤੇਰੇ ਮੰਤਰੀਆਂ ਸ਼ੰਤਰੀਆਂ ਨੇ, ਜਿਨ੍ਹਾਂ ਨੇ ਵੀ ਸੁਖਬੀਰ ਬਾਦਲ ਕੀਤਾ, ਉਹਨਾਂ ਨੂੰ ਕਹਿ ਕਿ ਭਾਈ ਹੁਣ ਗਰਾਊਂਡ ਲੈਵਲ ਤੇ ਪੰਜਾਬ ਦੇ ਵਿੱਚ ਉਤਰੋ, ਪੰਜਾਬ ਦਾ ਜੋ ਤੁਸੀਂ ਬਰਬਾਦੀ ਕਰੀ ਆ ਉਹਨੂੰ ਸਹੀ ਰਾਹ ਤੇ ਲਿਆਉਣ ਦੇ ਲਈ ਆਪਦੀਆਂ ਜੇਬਾਂ ਢਿੱਲੀਆਂ ਕਰੋ। ਫੇਰ ਹੋ ਸਕਦਾ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਲਾ ਲੈਣ। ਨਹੀਂ ਤੂੰ ਚਾਹੇ 2 ਮਹੀਨੇ ਗਲ ਦੇ ਵਿੱਚ ਫੱਟੀ ਪਾ ਕੇ ਗੁਰਦੁਆਰਾ ਸਾਹਿਬ ਦੇ ਮੂਹਰੇ ਬੈਠਾ, ਕਿਉਂਕਿ ਪੰਜਾਬ ਦੇ ਲੋਕ ਤੇਰੇ ਤੋਂ ਬਹੁਤ ਦੁਖੀ ਨੇ। ਜੇ ਪ੍ਰਾਈਵੇਟ ਸਕੂਲਾਂ ਦੀ ਲੁੱਟ ਖਸੁੱਟ, ਜਿਹੜੇ ਤੇਰੇ ਆਪਦੇ ਚਹੇਤਿਆਂ ਦੇ ਸਕੂਲ ਨੇ ਜਾਂ ਹੋਰ ਨੇ, ਉਹਨਾਂ ਦੇ ਨਾਲ ਹਮਦਰਦੀ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਤਨਖਾਹਾਂ ਦੇਵੇ, ਉੱਥੇ ਟੀਚਰ ਰਖਾਏ ਜਾਣ, ਉਸ ਚੀਜ਼ ਦਾ ਤੁਸੀਂ ਤੁਹਾਡਾ ਦਲ ਆ ਜਿਹੜਾ ਸਹਿਯੋਗ ਕਰੇ, ਕਿਉਂਕਿ ਕਬਜ਼ਾ ਤਾਂ ਸ਼੍ਰੋਮਣੀ ਕਮੇਟੀ ਤੇ ਤੁਹਾਡਾ ਹੀ ਆ। ਤਾਂ ਫੇਰ ਤੁਹਾਨੂੰ ਲੋਕਾਂ ਦਾ ਜਿਹੜਾ ਪਿਆਰ ਆ ਉਹ ਮਿਲੂਗਾ। ਮੁੜ ਜੇ ਜਾਣੀ ਤੁਸੀਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਵਿਚਰਨਾ ਸ਼ੁਰੂ ਕਰਤਾ ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਹੈ ਕਿ ਤੁਹਾਡੇ ਦਲ ਨੂੰ ਮਤਲਬ ਅਸਲੀ ਸਹੀ ਮਾਇਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਨ ਤੋਂ ਫੇਰ ਕੋਈ ਨਹੀਂ ਰੋਕ ਸਕਦਾ। ਇਸ ਟਾਈਮ ਮੈਂ ਤੁਹਾਡੇ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ ਕਹਿ ਸਕਦਾ, ਮੈਂ ਤੈਨੂੰ ਬਾਦਲ ਦਲ ਹੀ ਕਹੂੰਗਾ। ਜੋ ਤੁਸੀਂ ਆਹ ਕਰਿਆ ਵਾ, ਚਲੋ ਅਕਾਲ ਪੁਰਖ ਵਾਹਿਗੁਰੂ ਜਾਣਦਾ ਤੁਸੀਂ ਦਿਲੋਂ ਕੀਤਾ ਕੀ ਕੀਤਾ, ਉਹ ਤਾਂ ਬਖਸ਼ਣਾ ਤਾਂ ਉਹਨੇ ਆ, ਪਰ ਜੇ ਤੁਸੀਂ ਪੰਜਾਬ ਦੇ ਲੋਕਾਂ ਦਾ ਸਾਥ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਕਰਕੇ ਗਰਾਊਂਡ ਲੈਵਲ ਤੇ ਆ ਕੇ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।